ਹਾਂਜੀ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਸਿੱਖਾਂਗੇ Verbo Dovere। ਜਦੋਂ ਵੀ ਆਪਾਂ ਨੇ ਕਹਿਣਾ ਹੈ ਵੀ ਮੈਨੂੰ ਜਾਣਾ ਪੈਣਾ, ਮੈਨੂੰ ਖਾਣਾ ਪੈਣਾ, ਮੈਨੂੰ ਕੰਮ ਕਰਨਾ ਪੈਣਾ, ਕੋਈ ਵੀ ਜਿੱਦਾਂ ਆਪਾਂ ਨੇ ਕਹਿਣਾ ਵੀ ਜ਼ਰੂਰੀ ਆ ਮੈਨੂੰ ਜਾਣਾ ਪੈਣਾ, ਲਾਈਕ ਆਪਾਂ ਜਿੱਦਾਂ ਕਹਿਣਾ ਵੀ ਮੈਨੂੰ ਇੰਡੀਆ ਜਾਣਾ ਪੈਣਾ, ਮੈਨੂੰ ਪਾਕਿਸਤਾਨ ਜਾਣਾ ਪੈਣਾ, ਮੈਨੂੰ ਕੰਮ ਕਰਨਾ ਪੈਣਾ, ਹੈ ਨਾ। ਜਿੱਦਾਂ ਆਪਾਂ ਨੇ ਇੱਥੇ ਸੈਂਟੈਂਸ ਲਿਖਿਆ, ਮੈਨੂੰ ਜਾਣਾ ਪੈਣਾ, ਮਤਲਬ ਜ਼ਰੂਰੀ ਆ, I have to go, ਹੈ ਨਾ ਜੀ, I have to go. ਉਸਨੂੰ ਆਪਾਂ ਇਟਾਲੀਅਨ ਦੇ ਵਿੱਚ ਕਿੱਦਾਂ ਬੋਲਾਂਗੇ? Io devo andare, io devo andare, io devo andare। ਇੱਥੇ ਆਪਾਂ Verbo Dovere use ਕੀਤੀ ਆ। Io devo andare, ਮੈਨੂੰ ਜਾਣਾ ਪੈਣਾ। Andare ਦਾ ਮਤਲਬ ਹੁੰਦਾ ਹੈ ਜੀ ਟੂ ਗੋ, ਮਤਲਬ ਜਾਣਾ। ਤੈਨੂੰ ਜਾਣਾ ਪੈਣਾ, tu devi andare। ਉਹਨੂੰ ਜਾਣਾ ਪੈਣਾ, ਮੰਨ ਲਓ ਆਪਾਂ ਕਿਸੇ ਥਰਡ ਪਰਸਨ ਦੀ ਗੱਲ ਕਰਦੇ ਹਾਂ, ਕੋਈ ਬੁਆਏ ਆ, ਆਪਾਂ ਕਹਾਂਗੇ lui deve andare। ਹੁਣ ਜੇ ਆਪਾਂ ਨੇ ਕਹਿਣਾ ਗਾ ਸਾਨੂੰ ਜਾਣਾ ਪੈਣਾ, noi dobbiamo andare। ਤੁਹਾਨੂੰ ਜਾਣਾ ਪੈਣਾ, voi dovete andare। ਉਹਨਾਂ ਨੂੰ ਜਾਣਾ ਪੈਣਾ, ਇੱਕ ਤੋਂ ਜ਼ਿਆਦਾ ਪਰਸਨਸ ਆ ਗਏ, loro devono andare। Andare, ਜਿਹੜਾ ਕੰਮ ਆਪਾਂ ਨੂੰ ਕਰਨਾ ਪੈਣਾ ਉਹ ਆਪਾਂ ਨੇ ਪਿੱਛੇ ਬੋਲ ਦੇਣਾ, ਠੀਕ ਆ ਜੀ। Io devo mangiare, ਮੈਨੂੰ ਖਾਣਾ ਪੈਣਾ। Io devo bere l'acqua, ਮੈਨੂੰ ਪਾਣੀ ਪੀਣਾ ਪੈਣਾ। Io devo andare in India, ਮੈਨੂੰ ਇੰਡੀਆ ਜਾਣਾ ਪੈਣਾ, ਠੀਕ ਆ ਜੀ। Verbo Dovere ਆਪਾਂ ਉਦੋਂ ਯੂਜ਼ ਕਰਨੀ ਆ ਜਦੋਂ ਆਪਾਂ ਨੂੰ ਕੋਈ ਕੰਮ ਕਰਨਾ ਪੈਣਾ ਹੈ। ਓਕੇ ਜੀ, thank you.